ਲਓ ਜੀ, ਇਸ ਵਕਤ ਆਮ ਆਦਮੀ ਪਾਰਟੀ ਨਾਲ ਜੁੜੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਇੱਕ ਆਗੂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ ਤੇ ਪਰਚਾ ਦਰਜ ਇਸ ਲਈ ਕੀਤਾ ਗਿਆ ਹੈ, ਉਹਦੇ ਤੇ ਦੋਸ਼ ਲੱਗੇ ਨੇ ਕਿ ਉਹਨੇ ਨਕਲੀ ਪੁਲਿਸ ਅਫਸਰ ਬਣ ਕੇ ਤਿੰਨ ਬੰਦੇ ਅਗਵਾ ਕੀਤੇ ਨੇ। ਹੁਣ ਇਹ ਪੂਰੀ ਖਬਰ ਕੀ ਆ, ਪੂਰੇ ਦੋਸ਼ ਕੀ ਨੇ, ਅੱਗੇ ਤੁਹਾਨੂੰ ਜਾਣਕਾਰੀ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਨੇ ਵੱਡੀ ਕਾਰਵਾਈ ਕਰਕੇ ਆਪਣੀ ਹੀ ਪਾਰਟੀ ਦੇ ਦੋ ਆਗੂ ਬਾਹਰ ਕੱਢ ਦਿੱਤੇ ਨੇ ਪਾਰਟੀ ਦੇ ਵਿੱਚੋਂ। ਵੱਡੇ ਆਗੂ ਨੇ, ਆਪਾਂ ਅੱਗੇ ਤੁਹਾਨੂੰ ਇਸ ਖਬਰ ਦੀ ਪੂਰੀ ਜਾਣਕਾਰੀ ਦਿੰਨੇ ਆ। ਤੇ ਤੀਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ MLA ਦਾ ਕੇਸ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਮਾਮਲਾ ਕੀ ਹੈ, ਹਾਈ ਕੋਰਟ ਦੇ ਵਿੱਚ MLA ਦਾ ਕੇਸ ਕਿਉਂ ਚਲਾ ਗਿਆ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਪੱਤਰਕਾਰਾਂ ਤੇ ਪਰਚਾ ਦਰਜ ਹੋਇਆ ਪੰਜਾਬ ਦੇ ਵਿੱਚ, ਰੌਲਾ ਵੱਡਾ ਪੈ ਗਿਆ, ਵੱਡਾ ਇਕੱਠ ਥਾਣੇ ਦੇ ਅੱਗੇ ਹੋਇਆ, ਲੋਕ ਪੁਲਿਸ ਨੂੰ ਘੇਰ ਕੇ ਬੈਠੇ ਨੇ। ਇਹ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪਹਿਲੀ ਵੱਡੀ ਖਬਰ ਹੈ, ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਆਗੂ ਹਰਮਨਜੀਤ ਸਿੰਘ ਤੇ ਮੈਡਮ ਰਿੰਪੀ, ਪਿਛਲੇ ਟਾਈਮ ਦੇ ਵਿੱਚ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਤਾਂ ਜਿਹੜਾ ਪਲੈਨਿੰਗ ਬੋਰਡ ਦਾ ਆਮ ਆਦਮੀ ਪਾਰਟੀ ਦਾ ਚੇਅਰਮੈਨ ਸੀ ਹਰਮਨਜੀਤ ਸਿੰਘ, ਉਹਨੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਬਿਆਨ ਦਿੱਤਾ ਸੀ ਤੇ ਹੁਣ ਉਹਦੇ ਤੇ ਵੱਡੀ ਕਾਰਵਾਈ ਹੋਈ ਹੈ। 6 ਮਹੀਨਿਆਂ ਦੇ ਲਈ ਹਰਮਨਜੀਤ ਸਿੰਘ ਨੂੰ ਤੇ ਮੈਡਮ ਰਿੰਪੀ ਨੂੰ ਆਮ ਆਦਮੀ ਪਾਰਟੀ ਨੇ ਪਾਰਟੀ ਚੋਂ ਕੱਢ ਦਿੱਤਾ। ਕੱਢਣ ਦਾ ਕਾਰਨ ਕੀ ਹੈ? ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਔਖੀ ਹੋਈ ਹੋਣੀ ਹੈ ਕਿ ਯਾਰ ਤੂੰ ਸਾਡਾ ਹੋ ਕੇ ਸਾਡੀ ਹੀ ਨੀਤੀ ਪਾਲਿਸੀ ਤੇ ਸਵਾਲ ਕਿਉਂ ਚੁੱਕਦਾ? ਦੇਖੋ, ਕਹਿਣ ਨੂੰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੈ, ਪਰ ਜਿਹੜੇ ਫੈਸਲੇ ਪਿਛਲੇ ਟਾਈਮ 'ਚ ਲਏ ਨੇ, ਉਹ ਲੋਕੀ ਕਹਿੰਦੇ ਨੇ ਕਿ ਖਾਸ ਆਦਮੀਆਂ ਦੇ ਪੱਖ 'ਚ ਲਏ ਗਏ। ਤੇ ਜਿਹੜਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਲੋਕਾਂ ਦੇ ਪੱਖ 'ਚ ਹਾਂ ਦਾ ਨਾਅਰਾ ਮਾਰਦਾ ਜਾਂ ਆਮ ਆਦਮੀ ਪਾਰਟੀ ਦੀ ਕੋਈ ਗਲਤੀ ਕੱਢਦਾ ਹੈ, ਉਹਨੂੰ ਪਾਰਟੀ ਚੱਕ ਕੇ ਬਾਹਰ ਮਾਰਦੀ ਆ। ਪਿਛਲੇ ਦਿਨੀਂ ਕੁੰਵਰ ਵਿਜੇ ਪ੍ਰਤਾਪ ਜਿਹੜਾ ਆਮ ਆਦਮੀ ਪਾਰਟੀ ਦਾ MLA ਸੀ, ਉਹਦੇ ਨਾਲ ਵੀ ਤਾਂ ਆਹੀ ਕੁਝ ਹੋਇਆ। ਜਦੋਂ ਉਹਨੂੰ ਪਾਰਟੀ 'ਚ ਸ਼ਾਮਲ ਕਰਾਇਆ ਸੀ, ਕੇਜਰੀਵਾਲ ਨੇ ਤਾਰੀਫਾਂ ਕੀਤੀਆਂ, ਭਗਵੰਤ ਮਾਨ ਨੇ ਤਾਰੀਫਾਂ ਕੀਤੀਆਂ ਉਹਦੀ ਇਮਾਨਦਾਰੀ ਦੀਆਂ, ਉਹਦੇ ਸੱਚੇ ਸੁੱਚੇ ਹੋਣ ਦੀਆਂ, ਉਹਦੇ ਨਿਡਰ ਤੇ ਬੇਬਾਕ ਹੋਣ ਦੀਆਂ। ਪਰ ਜਦੋਂ ਉਹੀ ਬੰਦਾ ਆਪਣੇ ਉੱਪਰ ਉਂਗਲ ਰੱਖਣ ਲੱਗਾ ਤਾਂ ਕੱਢ ਕੇ ਪਾਰਟੀ ਚੋਂ ਬਾਹਰ ਮਾਰਿਆ। ਇਹਦਾ ਮਤਲਬ ਆਮ ਆਦਮੀ ਪਾਰਟੀ ਚਾਹੁੰਦੀ ਆ ਵੀ ਸਵਾਲ ਦੂਜਿਆਂ ਨੂੰ ਜਿੰਨੇ ਮਰਜ਼ੀ ਕਰ ਲਓ, ਸਾਨੂੰ ਕੋਈ ਨਹੀਂ ਕਰਨਾ, ਸਾਡੀ ਸਰਕਾਰ ਨੂੰ ਕੋਈ ਨਹੀਂ ਕਰਨਾ। ਜੇ ਕੋਈ ਬਾਹਰੋਂ ਕਰੇਗਾ ਤਾਂ ਪਰਚੇ ਦਰਜ ਵੀ ਹੋਣਗੇ, ਜੇ ਕੋਈ ਪਾਰਟੀ ਦੇ ਅੰਦਰੋਂ ਕਰੇਗਾ ਤਾਂ ਪਾਰਟੀ ਚੋਂ ਬਾਹਰ ਕੱਢਿਆ ਜਾਵੇਗਾ। ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦਾ MLA ਜਿਹੜਾ ਪਠਾਨ ਮਾਜਰਾ, ਉਹਦਾ ਮਾਮਲਾ ਵੀ ਆਇਆ।
ਭਾਵੇਂ ਪਠਾਨ ਮਾਜਰੇ ਨਾਲ ਜੁੜ ਕੇ ਹੋਰ ਕਈ ਕਹਾਣੀਆਂ ਨੇ, ਪਰ ਇੱਕ ਗੱਲ ਪੱਕੀ ਹੈ, ਪਠਾਨ ਮਾਜਰਾ ਸਿੱਧਾ ਤਾਂ ਹੋ ਗਿਆ ਸੀ ਆਮ ਆਦਮੀ ਪਾਰਟੀ ਨੂੰ। ਪਾਰਟੀ ਚੋਂ ਕੱਢਣ ਤੋਂ ਪਹਿਲਾਂ, ਉਹਦੇ ਉੱਪਰ ਫੜਨ ਲਈ ਰੇਡ ਮਾਰਨ ਤੋਂ ਪਹਿਲਾਂ, ਹਫ਼ਤਾ ਕੁ ਪਹਿਲਾਂ ਉਹ ਆਮ ਆਦਮੀ ਪਾਰਟੀ ਨੂੰ ਸਿੱਧਾ ਹੋ ਗਿਆ ਸੀ, ਸਿੱਧਾ। ਵੱਡੇ ਸਵਾਲ ਹੜ੍ਹਾਂ ਦੇ ਮੁੱਦੇ ਤੇ ਉਹਨੇ ਉਠਾ ਤੇ ਸੀ ਤੇ ਫਿਰ ਨਤੀਜਾ ਉਹਦੇ ਤੇ ਰੇਡਾਂ, ਉਹਨੂੰ ਫੜਨ ਦੀ ਕੋਸ਼ਿਸ਼, ਉਹਦੇ ਤੇ ਪਰਚੇ, ਉਹ ਸਾਰਾ ਕੁਝ ਸ਼ੁਰੂ ਹੋ ਗਿਆ। ਸੋ ਅਗਲਾ ਮਾਮਲਾ ਹੈ ਜਿਹੜਾ ਉਹ ਲੁਧਿਆਣਾ ਤੋਂ ਹੈ। ਆਮ ਆਦਮੀ ਪਾਰਟੀ ਦਾ ਇੱਕ ਆਗੂ ਹੈ ਗਗਨਦੀਪ ਸਿੰਘ ਐਪਲ, ਉਹਨੂੰ ਨਾਂ ਕਿਹਾ ਜਾ ਰਿਹਾ ਹੈ ਔਰ ਉਹਦੇ ਬਾਰੇ ਇਹ ਖਬਰ ਆ ਰਹੀ ਹੈ, ਉਹਦੇ ਤੇ ਇਹ ਦੋਸ਼ ਲੱਗੇ ਨੇ ਕਿ ਉਹਨੇ ਨਕਲੀ ਪੁਲਿਸ ਅਫਸਰ ਬਣ ਕੇ ਤੇ ਨਾਲ ਦੋ ਅਸਲੀ ਪੁਲਿਸ ਵਾਲੇ ਲੈ ਕੇ ਤੇ ਰੇਡ ਮਾਰੀ ਹੈ। ਤਿੰਨ ਬੰਦਿਆਂ ਨੂੰ ਅਗਵਾ ਕਰਨ ਦਾ ਪਰਚਾ ਆਮ ਆਦਮੀ ਪਾਰਟੀ ਦੇ ਇਸ ਆਗੂ ਤੇ ਦਰਜ ਹੋਇਆ ਤੇ ਉਹਦੇ ਨਾਲ ਇੱਕ ਥਾਣੇਦਾਰ ਔਰ ਇੱਕ ਹੈੱਡ ਕਾਂਸਟੇਬਲ ਦੱਸਿਆ ਜਾ ਰਿਹਾ। ਮਾਮਲਾ ਕੀ ਹੈ? ਉਹਦੇ ਤੇ ਦੋਸ਼ ਇਹ ਵੀ ਲੱਗੇ ਨੇ ਕਿ ਉਹਨੇ ਸਾਈਬਰ ਠੱਗੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਤੇ ਦੋਸ਼ ਇਹ ਵੀ ਲੱਗੇ ਨੇ ਕਿ ਉਹ ਨਾਲ ਦੇ ਗੁਆਂਢੀ ਸੂਬੇ ਦੇ ਵਿੱਚੋਂ ਕੁਝ ਬੰਦਿਆਂ ਨੂੰ ਪੁਲਿਸ ਬਣ ਕੇ ਚੱਕ ਕੇ ਲਿਆਏ। ਹੁਣ ਉਹ ਦੋਸ਼ ਕਿੰਨੇ ਸੱਚੇ ਨੇ, ਇਹਦੀ ਪੜਤਾਲ ਤਾਂ ਅਜੇ ਹੋਣੀ ਬਾਕੀ ਹੈ, ਇਹਦੀ ਆਪਾਂ ਪੁਸ਼ਟੀ ਅੱਜ ਨਹੀਂ ਕਰ ਸਕਦੇ, ਪਰ ਦੋਸ਼ ਲੱਗੇ ਨੇ, ਖਬਰ ਮੀਡੀਆ 'ਚ ਆਈ ਆ, ਦੋਸ਼ ਵੱਡੇ ਤੇ ਗੰਭੀਰ ਨੇ। ਕੀ ਹੁਣ ਸਰਕਾਰਾਂ ਨਾਲ ਜੁੜੇ ਬੰਦੇ ਆ ਵੀ ਕੁਝ ਕਰਨਗੇ ਕਿ ਆਪੇ ਹੀ ਨਕਲੀ ਪੁਲਿਸ ਬਣ ਕੇ ਤੇ ਲੋਕਾਂ ਨੂੰ ਚੱਕਣ ਜਾਣਗੇ? ਇਹ ਇੱਕ ਵੱਡਾ ਸਵਾਲ ਪਹੇਲੀ ਬਣ ਕੇ ਖੜ ਗਿਆ। ਅਗਲੀ ਜਿਹੜੀ ਕਹਾਣੀ ਆ, ਮਨਜਿੰਦਰ ਸਿੰਘ ਲਾਲਪੁਰਾ, ਆਮ ਆਦਮੀ ਪਾਰਟੀ ਦਾ ਐਮਐਲਏ, ਜਿਹਨੂੰ ਪਿਛਲੇ ਦਿਨੀ ਅਦਾਲਤ ਨੇ ਸਜ਼ਾ ਕੀਤੀ ਹੈ। ਸਜ਼ਾ ਵੀ ਵੱਡੇ ਕੇਸ 'ਚ ਕੀਤੀ ਹੈ। ਇੱਕ ਦਲਿਤ ਗਰੀਬ ਕੁੜੀ ਨੇ ਇਹ ਦੋਸ਼ ਲਾਇਆ ਸੀ ਅੱਜ ਤੋਂ ਕਈ ਸਾਲ ਪਹਿਲਾਂ ਕਿ ਮੈਂ ਵਿਆਹ ਤੇ ਗਈ ਔਰ ਮੈਨੂੰ ਉੱਥੇ ਛੇੜਿਆ ਗਿਆ ਤੇ ਕੁੱਟਿਆ ਗਿਆ। ਵੀਡੀਓ ਵੀ ਵਾਇਰਲ ਹੋਈ ਸੀ ਔਰ ਫਿਰ ਅਦਾਲਤ 'ਚ ਇਹ ਸੱਚ ਪਾਇਆ ਗਿਆ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਅਦਾਲਤ ਨੇ ਦੇਤੀ ਸਜ਼ਾ। ਇਹ ਸੱਚ ਸਾਬਤ ਹੋ ਗਿਆ ਕਿ ਵਾਕਿਆ ਹੀ ਉਸ ਕੁੜੀ ਨੂੰ ਕੁੱਟਿਆ ਵੀ ਗਿਆ ਸੀ ਔਰ ਉਸ ਕੁੜੀ ਦੇ ਨਾਲ ਛੇੜਛਾੜ ਵੀ ਕੀਤੀ ਗਈ ਸੀ ਤੇ ਬਾਅਦ ਚ ਉਹੀ ਬੰਦਾ ਜਿਹੜਾ ਇਹ ਸਭ ਕੁਝ ਕਰਨ ਵਾਲਾ ਸੀ, ਉਹ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਬਣ ਗਿਆ ਸੀ। ਐਮਐਲਏ ਬਣ ਗਿਆ ਸੀ ਤੇ ਹੁਣ ਅਦਾਲਤ ਨੇ ਜਦੋਂ ਸਜ਼ਾ ਦੇਤੀ ਹੈ ਤਾਂ ਫਿਰ ਉਹ ਹੁਣ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਇਸ ਲਈ ਗਿਆ, ਉਹਨਾਂ ਦੇ ਵਕੀਲ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਵੀ ਵੇਖੋ ਜੀ, ਇਹਦੀ ਸਜ਼ਾ ਰੱਦ ਕੀਤੀ ਜਾਵੇ, ਇਹਦੀ ਸਜ਼ਾ ਤੇ ਰੋਕ ਲਾਈ ਜਾਵੇ, ਨਹੀਂ ਤਾਂ ਉਹਦੀ ਐਮਐਲਏ ਦੀ ਕੁਰਸੀ ਚਲੀ ਜਾਵੇਗੀ। ਤੁਸੀਂ ਦੇਖੋ, ਹੈਰਾਨਗੀ ਦੀ ਗੱਲ ਆ, ਐਮਐਲਏ ਦੀ ਕੁਰਸੀ ਖੁੱਸਣ ਦਾ ਤਾਂ ਡਰ ਹੈ, ਪਰ ਇੱਕ ਔਰਤ ਦੀ ਇੱਜ਼ਤ, ਸਨਮਾਨ, ਉਹਨੂੰ ਉਹ ਛੋਟੀ ਚੀਜ਼ ਸਮਝਦਾ ਸੀ।
ਕਮਾਲ ਹੋ ਗਈ। ਹੁਣ ਕੀ ਅਦਾਲਤ, ਹਾਈ ਕੋਰਟ ਉਹਨੂੰ ਕੋਈ ਸ਼ਰਨ ਦੇਵੇਗੀ? ਇਹ ਵੇਖਣਾ ਅਦਾਲਤ ਦਾ ਕੰਮ ਹੈ। ਪਰ ਜਾਪਦਾ ਇਹ ਆ ਕਿ ਜਦੋਂ ਹੇਠਲੀ ਅਦਾਲਤ ਨੇ ਤੱਥਾਂ ਸਬੂਤਾਂ ਦੇ ਆਧਾਰ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਵੱਡੀ ਸਜ਼ਾ ਦੇ ਦਿੱਤੀ ਹੈ, ਤਾਂ ਸ਼ਾਇਦ ਹੁਣ ਹਾਈ ਕੋਰਟ ਵੀ ਉਹਨੂੰ ਕੋਈ ਵੱਡੀ ਸ਼ਰਨ ਨਾ ਦੇਵੇ, ਇਹ ਹੋ ਸਕਦਾ ਹੈ। ਤੁਹਾਨੂੰ ਕੀ ਲੱਗਦਾ ਵੈਸੇ? ਦੇਖੋ, ਉਦੋਂ ਉਹ ਵੀਡੀਓ ਵਾਇਰਲ ਹੋਈ ਸੀ ਤੇ ਉਦੋਂ ਜਿਹੜੇ ਲੋਕ ਪੱਖੀ ਬੰਦੇ ਆ ਜਾਂ ਜਿਹੜੇ ਇਨਸਾਫ ਪਸੰਦ ਲੋਕ ਨੇ, ਉਦੋਂ ਉਹਨਾਂ ਨੇ ਇਹ ਕਿਹਾ ਸੀ ਕਿ ਵੇਖੋ, ਇਸ ਕੁੜੀ ਦੇ ਨਾਲ ਧੱਕਾ ਕੀਤਾ ਗਿਆ। ਪੁਲਿਸ ਵਾਲੇ ਵੀ ਨਾਲ ਲੱਗ ਗਏ ਸੀ ਉਹ ਕੁੜੀ ਨੂੰ ਕੁੱਟਣ ਦੇ ਲਈ। ਮਾਮਲਾ ਤੁਸੀਂ ਜਾਣਦੇ ਹੋ। ਉਹ ਕੁੜੀ ਕਹਿੰਦੀ, ਮੈਂ ਵਿਆਹ ਤੇ ਗਈ ਸੀ ਆਪਦੇ ਮਾਂ-ਪਿਓ ਦੇ ਨਾਲ, ਉੱਥੇ ਇਹਨਾਂ ਕੁਝ ਮੁੰਡਿਆਂ ਨੇ, ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਬਣ ਗਿਆ ਬਾਅਦ 'ਚ, ਇਹਨਾਂ ਨੇ ਮੈਨੂੰ ਛੇੜਿਆ, ਮੇਰੇ ਨਾਲ ਬਦਤਮੀਜ਼ੀ ਕੀਤੀ। ਜਦੋਂ ਅਸੀਂ ਤੇ ਮੇਰੇ ਮਾਪਿਆਂ ਨੇ ਇਹਦਾ ਵਿਰੋਧ ਕੀਤਾ ਤਾਂ ਇਹਨਾਂ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ। ਔਰ ਉਹ ਕਹਿੰਦੀ ਫਿਰ ਇਹਨਾਂ ਨੇ ਪੁਲਿਸ ਬੁਲਾ ਲਈ, ਪੁਲਿਸ ਵਾਲਿਆਂ ਨੇ ਵੀ ਸਾਨੂੰ ਕੁੱਟਿਆ ਤੇ ਉਹਦੀ ਵੀਡੀਓ ਵਾਇਰਲ ਹੋਈ ਸੀ। ਕਾਰਵਾਈ ਹੁਣ ਜਦ ਅਦਾਲਤ ਨੇ ਕੀਤੀ ਹੈ ਤਾਂ ਉਹਦੇ 'ਚ ਪੁਲਿਸ ਵਾਲੇ ਵੀ ਨੇ ਜਿਨ੍ਹਾਂ ਤੇ ਕਾਰਵਾਈ ਹੋਈ ਹੈ। ਤਾਂ ਉਸ ਤੋਂ ਬਾਅਦ ਹੁਣ ਹਾਈ ਕੋਰਟ ਦੇ ਵਿੱਚ ਐਮਐਲਏ ਪਹੁੰਚਿਆ ਕਿ ਵੇਖੋ ਜੀ, ਮੇਰੀ ਸਜ਼ਾ ਜਿਹੜੀ ਆ ਉਹ ਰੋਕੀ ਜਾਵੇ, ਨਹੀਂ ਤਾਂ ਮੇਰੀ ਕੁਰਸੀ ਚਲੀ ਜਾਏਗੀ। ਵਾਹ ਜੀ ਵਾਹ, ਕੁਰਸੀ ਬਹੁਤ ਵੱਡੀ ਚੀਜ਼ ਹੈ ਤੁਹਾਡੀ ਤੇ ਦੂਜੇ ਦੀ ਇੱਜ਼ਤ ਮਾਨ ਸਨਮਾਨ ਕੋਈ ਵੱਡੀ ਚੀਜ਼ ਨਹੀਂ? ਇਹ ਵੱਡਾ ਸਵਾਲ ਹੈ। ਹੁਣ ਇੱਕ ਮਾਮਲਾ ਸਮਰਾਲਾ ਤੋਂ ਆ ਰਿਹਾ ਜੀ, ਸਮਰਾਲਾ ਤੋਂ। ਸਮਰਾਲਾ ਦੇ ਵਿੱਚ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ ਗਿਆ ਹੈ ਔਰ ਇਹ ਪਰਚਾ, ਜੋ ਖਬਰ ਆ ਰਹੀ ਹੈ ਉਹਦੇ ਮੁਤਾਬਕ, ਖੰਨਾ ਦੀ ਜਿਹੜੀ ਐਸਐਸਪੀ ਹੈ ਮੈਡਮ ਜੋਤੀ ਯਾਦਵ, ਉਹਦੇ ਹੁਕਮਾਂ ਤੇ ਹੋਇਆ। ਔਰ ਪਰਚਾ ਇਸ ਕਰਕੇ ਦਰਜ ਕੀਤਾ ਗਿਆ ਕਿਉਂਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਕੁਝ ਲੋਕ ਇਹ ਨਾਅਰਾ ਲਾ ਰਹੇ ਨੇ ਕਿ ਭਈਏ ਭਜਾਓ ਤੇ ਪੰਜਾਬ ਬਚਾਓ, ਤੇ ਦੂਜੇ ਪਾਸੇ ਜਿਹੜਾ ਉਹ ਕੁਝ ਪੱਤਰਕਾਰ ਨੇ ਜਿਹੜੇ, ਉਹਨਾਂ ਦੇ ਉੱਪਰ ਪਰਚਾ ਦਰਜ ਇਹ ਹੋਇਆ ਕਿ ਉਹਨਾਂ ਨੇ ਉੱਥੇ ਗਲਤ ਰੋਲ ਅਦਾ ਕੀਤਾ। ਪੁਲਿਸ ਨੇ ਇਹ ਦੋਸ਼ ਲਾ ਕੇ ਪਰਚਾ ਦਰਜ ਕੀਤਾ। ਪਰ ਪੱਤਰਕਾਰ ਜਿਹੜਾ ਭਾਈਚਾਰਾ ਹੈ, ਉਹ ਉੱਥੇ ਅੱਜ ਕਾਫੀ ਹੋਰ ਨਿਹੰਗ ਜਥੇਬੰਦੀਆਂ ਤੇ ਹੋਰ ਲੋਕਾਂ ਨੂੰ ਨਾਲ ਲੈ ਕੇ ਤੇ ਧਰਨਾ ਲਾ ਕੇ ਬੈਠੇ ਸੀ ਕਿ ਪੱਤਰਕਾਰਾਂ ਤੇ ਪਰਚਾ ਰੱਦ ਕਰੋ, ਕਿਉਂਕਿ ਇਹ ਪਰਚਾ ਗਲਤ ਕੀਤਾ ਗਿਆ। ਤੇ ਪੁਲਿਸ ਕਹਿੰਦੀ ਆ ਕਿ ਉਹਨਾਂ ਪੱਤਰਕਾਰਾਂ ਨੇ ਭੜਕਾਹਟ ਦਾ ਮਾਹੌਲ, ਨਫ਼ਰਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਉਹਨਾਂ ਦੀ ਵੀਡੀਓ ਰਾਹੀਂ ਹੋਈ ਹੈ, ਇਸ ਕਰਕੇ ਪਰਚਾ ਦਰਜ ਕੀਤਾ ਗਿਆ। ਹੁਣ ਦੇਖੋ, ਇਸ ਮਾਮਲੇ 'ਚ ਤੁਹਾਨੂੰ ਕੀ ਜਾਪਦਾ? ਦੇਖੋ, ਵੈਸੇ ਤਾਂ ਪੱਤਰਕਾਰ ਭਾਈਚਾਰਾ ਬੜੀ ਜ਼ਿੰਮੇਵਾਰੀ ਨਾਲ ਕੰਮ ਕਰਦਾ ਹੈ। ਪੱਤਰਕਾਰ ਭਾਈਚਾਰੇ ਦੇ ਉੱਪਰ ਜੇ ਕੋਈ ਨਜਾਇਜ਼ ਹੋ ਰਿਹਾ ਤਾਂ ਉਹ ਬਿਲਕੁਲ ਗਲਤ ਹੈ। ਪਰ ਇੱਕ ਚੀਜ਼ ਇੱਥੇ ਬੜੀ ਬਰੀਕੀ ਨਾਲ ਵਾਚਣ ਵੇਖਣ ਵਾਲੀ ਹੈ। ਕੁਝ ਜਿਹੜੇ ਚੈਨਲ ਨੇ, ਉਹ ਵਿਊ ਭੁੱਖ 'ਚ ਇੰਨੇ ਅੰਨ੍ਹੇ ਨੇ ਕਿ ਉਹ ਕਿਸੇ ਤਰ੍ਹਾਂ ਦੀ ਦੰਗੇ, ਫਸਾਦ, ਕਤਲੋ ਗਾਰਤ ਵਾਲਾ ਮਾਹੌਲ ਬਣਾਉਣ ਤੋਂ ਵੀ ਨਹੀਂ ਟਲਦੇ। ਉਹਨਾਂ ਨੂੰ ਵੱਧ ਵਿਊ ਚਾਹੀਦੇ ਨੇ, ਚਾਹੇ ਵੱਧ ਗਿਣਤੀ ਕੋਈ ਗਲਤ ਗੱਲ ਕਹਿ ਰਹੀ ਹੋਵੇ। ਉਹ ਤਾਂ ਇਹ ਵੇਖਦੇ ਨੇ ਵੀ ਵੱਧ ਗਿਣਤੀ ਕਿਹੜੇ ਪਾਸੇ ਆ, ਉਹ ਗੱਲ ਭੜਕਾਉਣੀ ਹੈ ਬਸ।
ਤਾਂ ਉਹ ਇਸ ਤਰ੍ਹਾਂ ਦੀ ਪੱਤਰਕਾਰੀ ਕਰਦੇ ਨੇ ਕੁਝ ਲੋਕ। ਮੈਂ ਇਹਨਾਂ ਪੱਤਰਕਾਰਾਂ ਦੀ ਗੱਲ ਨਹੀਂ ਕਰ ਰਿਹਾ। ਹੋ ਸਕਦਾ ਹੈ ਇਹਨਾਂ ਪੱਤਰਕਾਰਾਂ ਨੇ ਕੁਝ ਗਲਤ ਨਾ ਕੀਤਾ ਹੋਵੇ ਜਿਨ੍ਹਾਂ ਤੇ FIR ਹੋਈ ਆ। ਮੈਂ ਤਾਂ ਜਨਰਲ ਗੱਲ ਕਰ ਰਿਹਾ ਕਿ ਕੁਝ ਪੱਤਰਕਾਰ, ਉਹ ਮੇਰੇ ਵੀ ਨੋਟ 'ਚ ਹੈਗੇ ਨੇ, ਉਹਨਾਂ ਨੇ ਹੁਣ ਵੀ ਵੀ ਅਸੀਂ ਪੰਜਾਬ ਨਾਲ ਖੜ੍ਹ ਰਹੇ ਹਾਂ ਇਦਾਂ ਕਰਕੇ ਤੇ ਮਤਲਬ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਿਹਦੇ ਨਾਲ ਜਿਹੜੇ ਬਾਹਰਲੇ ਸੂਬਿਆਂ 'ਚ, ਦੂਜੇ ਸੂਬਿਆਂ 'ਚ ਰਹਿੰਦੇ ਸਾਡੇ ਸਰਦਾਰ ਨੇ, ਪੰਜਾਬੀ ਨੇ, ਸਾਡੇ ਭਰਾ ਨੇ, ਲੱਖਾਂ ਪਰਿਵਾਰ ਸਾਡੇ ਯੂਪੀ, ਬਿਹਾਰ, ਆਂਧਰਾ, ਰਾਜਸਥਾਨ, ਜੰਮੂ ਕਸ਼ਮੀਰ 'ਚ ਰਹਿੰਦੇ ਨੇ, ਉਹਨਾਂ ਦੇ ਸਾਹ ਸੁੱਕੇ ਹੋਏ ਨੇ ਵੀ ਯਾਰ ਆਹ ਪੱਤਰਕਾਰ ਤੇ ਆਹ ਮੀਡੀਆ ਕੀ ਕਰ ਰਿਹਾ। ਜੇ ਇਹ ਮਾਹੌਲ ਬਣ ਗਿਆ ਕਿ ਜਿਹੜਾ ਜਿਹੜੇ ਸੂਬੇ ਦਾ ਨਹੀਂ ਉਹਨੂੰ ਉੱਥੋਂ ਕੱਢਣਾ, ਤਾਂ ਫਿਰ ਸਾਡੇ ਲੱਖਾਂ ਪਰਿਵਾਰ ਯੂਪੀ ਬਿਹਾਰ 'ਚ ਨੇ ਜਿਹੜੇ, ਜਿਨ੍ਹਾਂ ਦੀ ਜਾਨ ਮੁੱਠੀ 'ਚ ਹੈ ਵੀ ਯਾਰ ਸਾਨੂੰ ਕੱਢਣਗੇ, ਅਸੀਂ ਆਪਦੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ ਭੱਜਾਂਗੇ। ਉਹ ਕਹਿੰਦੇ ਸਾਡੇ ਨਾਲ ਤਾਂ ਫੇਰ 1947 ਬਣ ਜਾਣਾ। ਉਹ ਕਹਿੰਦੇ ਨੇ, ਪਿਛਲੇ ਦਿਨੀ ਇੱਕ ਵੱਡੀ ਸਟੋਰੀ ਮੈਂ ਪੇਸ਼ ਕੀਤੀ, ਜਿਹੜੇ ਯੂਪੀ ਤੋਂ ਕੁਝ ਸਰਦਾਰ ਭਰਾ ਪੰਜਾਬ ਆਏ ਸੀ, ਉਹਨਾਂ ਨੇ ਇਹ ਆਖਿਆ, ਉਹ ਕਹਿੰਦੇ ਵੀ ਤੁਸੀਂ ਪੰਜਾਬ 'ਚ ਤਾਂ ਮਾਹੌਲ ਬਣਾ ਰਹੇ ਹੋ, ਇਹ ਜਿਹੜੇ ਪੰਜਾਬ 'ਚ ਆਏ ਨੇ ਬਾਹਰੋਂ, ਇਹ ਤਾਂ ਦਿਹਾੜੀ ਕਰਨ ਆਏ ਨੇ ਤੇ ਦਿਹਾੜੀ ਛੱਡ ਕੇ ਚਲੇ ਜਾਣਗੇ, ਪਰ ਅਸੀਂ ਜਿਹੜੇ ਹਜ਼ਾਰਾਂ ਲੱਖਾਂ ਪਰਿਵਾਰ ਯੂਪੀ, ਬਿਹਾਰ, ਹੋਰ ਸੂਬਿਆਂ 'ਚ ਰਹਿ ਰਹੇ ਹਾਂ, ਭਾਰਤ ਦੇ, ਇੰਡੀਆ ਦੇ ਹੀ ਦੂਜੇ ਸੂਬਿਆਂ 'ਚ, ਤੇ ਅਸੀਂ ਉੱਥੇ ਜ਼ਮੀਨਾਂ ਲਈਆਂ ਨੇ, ਜਾਇਦਾਦਾਂ ਲਈਆਂ ਨੇ, ਤਾਂ ਫਿਰ ਅਸੀਂ ਕੀ ਉੱਥੋਂ ਛੱਡ ਕੇ ਭੱਜਾਂਗੇ? ਉਹ ਕਹਿੰਦੇ ਤੁਸੀਂ ਕਹਿੰਦੇ ਹੋ ਬਾਹਰਲੇ ਸੂਬਿਆਂ 'ਚ ਪੰਜਾਬੀ ਜਾਇਦਾਦ ਨਹੀਂ ਲੈ ਸਕਦੇ, ਪਰ ਉਹ ਕਹਿੰਦੇ ਵੀ ਅਸੀਂ ਤਾਂ ਉੱਥੇ ਲਈ ਬੈਠੇ ਆ ਸਾਰੇ ਹਜ਼ਾਰਾਂ ਲੱਖਾਂ ਪਰਿਵਾਰ। ਉਹ ਕਹਿੰਦੇ ਭਾਰਤ ਦੇ ਵਿੱਚ 28 ਸੂਬੇ ਨੇ, 28, ਤੇ 28 ਦੇ ਵਿੱਚੋਂ ਦੋ ਤਿੰਨ ਨੇ ਜਿੱਥੇ ਜਾਇਦਾਦ ਦੂਜੇ ਨਹੀਂ ਲੈ ਸਕਦੇ। ਬਾਕੀ 28 ਚੋਂ ਲਗਭਗ 24-25 ਦੇ ਕਰੀਬ ਸੂਬੇ ਉਹ ਨੇ ਜਿੱਥੇ ਕੋਈ ਵੀ ਜਾ ਕੇ ਜਾਇਦਾਦ ਲੈ ਸਕਦਾ ਹੈ। ਤਾਂ ਹੁਣ ਇਹ ਜਿਹੜਾ ਮਾਹੌਲ ਜਦੋਂ ਬਣਿਆ ਤਾਂ ਪੱਤਰਕਾਰ ਭਾਈਚਾਰੇ ਦੇ, ਮੀਡੀਆ ਦੇ ਇੱਕ ਹਿੱਸੇ ਨੇ ਵੀ ਇਸ ਮਾਹੌਲ ਨੂੰ ਤਾਂ ਹਵਾ ਦਿੱਤੀ ਹੈ। ਉਹ ਭਾਵੇਂ ਕੁਝ ਕਹੀ ਜਾਣ, ਪਰ ਇਸ ਮਾਹੌਲ ਨੂੰ ਬੜੀ ਸਮਝਦਾਰੀ ਦੇ ਨਾਲ ਬੈਲੈਂਸ ਰਹਿ ਕੇ ਚੱਲਣਾ ਚਾਹੀਦਾ ਕਿ ਦੇਖੋ ਜੀ, ਜਿਨ੍ਹਾਂ ਨੇ ਗਲਤ ਘਟਨਾ ਕੀਤੀ ਹੈ ਉਹਨਾਂ ਨੂੰ ਸਖਤ ਸਜ਼ਾ ਹੋਵੇ। ਉਹ ਚਾਹੇ ਸਾਡਾ ਕੋਈ ਪੰਜਾਬੀ ਯੂਪੀ ਬਿਹਾਰ ਚ ਕਰ ਦੇਵੇ, ਉੱਥੇ ਉਹਨੂੰ ਸਖਤ ਸਜ਼ਾ ਹੋਵੇ, ਪਰ ਜਿਹਨੇ ਗਲਤ ਨਹੀਂ ਕੀਤਾ, ਉਹ ਸਾਡਾ ਪੰਜਾਬੀ ਜੇ ਕੋਈ ਯੂਪੀ ਬਿਹਾਰ 'ਚ ਰਹਿੰਦਾ ਤਾਂ ਉਹਨੂੰ ਉੱਥੋਂ ਨਾ ਕੱਢਿਆ ਜਾਵੇ। ਇੱਕ ਦੀ ਸਜ਼ਾ ਸਾਡੇ ਬਾਕੀਆਂ ਨੂੰ ਨਾ ਦਿਓ, ਤੇ ਅਸੀਂ ਵੀ ਪੰਜਾਬ ਦੇ ਵਿੱਚ ਤੁਹਾਡੇ ਇੱਕ ਬੰਦੇ ਦੀ ਸਜ਼ਾ ਬਾਕੀਆਂ ਨੂੰ ਨਹੀਂ ਦੇਵਾਂਗੇ। ਆਹ ਹੈ ਸਹੀ ਪੋਜੀਸ਼ਨ। ਜਿਹੜੀਆਂ ਬਾਕੀ ਪੋਜੀਸ਼ਨਾਂ ਨੇ ਵੀ ਇੱਕ ਬੰਦੇ ਨੇ ਗਲਤੀ ਕੀਤੀ ਤੇ ਸਾਰਿਆਂ ਉਹਨਾਂ ਦੇ ਭਾਈਚਾਰਿਆਂ ਨੂੰ ਭਜਾਉਣਾ ਹੈ, ਕੁੱਟਣਾ ਹੈ, ਮਾਰਨਾ ਹੈ ਜਾਂ ਦਬੱਲ ਦਿਓ, ਇਹ ਠੀਕ ਨਹੀਂ। ਇੱਕ ਮੰਗ ਠੀਕ ਵਾਜਬ ਹੈ ਕਿ ਜੇ ਕੋਈ ਪ੍ਰਵਾਸੀ ਬਾਹਰੋਂ ਆਉਂਦਾ ਹੈ ਤਾਂ ਉਹਦੇ ਪਛਾਣ ਪੱਤਰ, ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾਣ, ਔਰ ਉਹਦਾ ਬੈਕਗ੍ਰਾਉਂਡ ਜਿਹੜਾ ਪੁਲਿਸ ਚੈੱਕ ਕਰੇ ਵੀ ਕਿਤੇ ਅਪਰਾਧੀ ਕੋਈ ਉੱਥੋਂ ਕਤਲ ਕਰਕੇ ਤਾਂ ਨਹੀਂ ਆਇਆ। ਇੱਥੋਂ ਤੱਕ ਗੱਲ ਸਹੀ ਹੈ। ਇੱਥੋਂ ਤੱਕ ਤਾਂ ਸਾਡੇ ਪੰਜਾਬੀ ਜਿਹੜੇ ਬਾਹਰਲੇ ਸੂਬਿਆਂ 'ਚ ਜਾ ਕੇ ਰਹਿੰਦੇ ਨੇ, ਸਾਡੇ ਇੰਡੀਆ ਦੇ, ਭਾਵੇਂ ਯੂਪੀ ਰਹਿਣ, ਬਿਹਾਰ ਰਹਿਣ, ਰਾਜਸਥਾਨ ਰਹਿਣ, ਹਰਿਆਣੇ ਜਾਣ, ਤਾਂ ਉੱਥੇ ਸਾਡਿਆਂ ਦਾ ਵੀ ਚੈੱਕ ਹੋਣਾ ਚਾਹੀਦਾ। ਸੋ ਮੈਨੂੰ ਇੰਜ ਲੱਗਦਾ ਕਿ ਜਦੋਂ ਸਾਡੇ ਪੰਜਾਬੀ ਜਾ ਕੇ ਬੰਬੇ 'ਚ, ਸਾਡੇ ਇੰਡੀਆ ਦੇ ਬੰਬੇ 'ਚ, ਵੀਜ਼ਾ ਲਵਾ ਕੇ ਨਹੀਂ ਗਿਆ ਕੋਈ, ਬੰਬੇ ਜਾ ਕੇ ਵੱਡੇ ਕਾਰੋਬਾਰ ਕਰਦੇ ਨੇ ਤਾਂ ਅਸੀਂ ਖੁਸ਼ ਹੁੰਨੇ ਹਾਂ। ਜਦੋਂ ਸਾਡੇ ਹੀ ਪੰਜਾਬੀ ਜਾ ਕੇ ਬਿਹਾਰ ਦੇ ਵਿੱਚ ਕੋਈ ਵੱਡੇ ਵੱਡੇ ਕਾਰੋਬਾਰ ਕਰਦੇ ਨੇ, ਅਸੀਂ ਬੜੇ ਖੁਸ਼ ਹੁੰਨੇ ਹਾਂ। ਜਦੋਂ ਸਾਡੇ ਹੀ ਪੰਜਾਬੀ ਜਾ ਕੇ ਦਿੱਲੀ 'ਚ ਜਾਂ ਦੂਜੇ ਸੂਬਿਆਂ 'ਚ ਕੁਝ ਵੀ ਕਰਦੇ ਨੇ ਤਾਂ ਅਸੀਂ ਬੜੇ ਖੁਸ਼ ਹੁੰਨੇ ਹਾਂ। ਪਰ ਜਦੋਂ ਸਾਡੇ ਪੰਜਾਬ 'ਚ ਕੋਈ ਬਾਹਰਲਾ ਆ ਕੇ ਕਰਦਾ ਤਾਂ ਉਦੋਂ ਸਾਡੀ ਸੋਚ ਬਦਲ ਜਾਂਦੀ ਹੈ। ਇੱਥੇ ਸਾਨੂੰ ਗੁਰੂ ਸਾਹਿਬਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਵੰਡ ਛਕੋ ਦੀ ਗੱਲ ਕੀਤੀ ਹੈ। ਜਿਹੜਾ ਬੰਦੇ ਨੇ ਗਲਤ ਘਟਨਾ ਕੀਤੀ ਹੁਸ਼ਿਆਰਪੁਰ ਦੇ ਵਿੱਚ ਜਾਂ ਪੰਜਾਬ 'ਚ ਕਿਤੇ ਵੀ ਕਰੇ, ਪ੍ਰਵਾਸੀ ਹੋਵੇ, ਜੋ ਮਰਜ਼ੀ ਹੋਵੇ, ਉਹਨੂੰ ਨਹੀਂ ਬਖਸ਼ਣਾ ਚਾਹੀਦਾ। ਉਹਦੇ ਪੱਖ 'ਚ ਆਪਾਂ ਬਿਲਕੁਲ ਨਹੀਂ ਹੈਗੇ। ਪਰ ਪੱਤਰਕਾਰ ਮੀਡੀਆ ਭਾਈਚਾਰੇ ਨੂੰ ਬੜੀ ਬੈਲੈਂਸ ਰਹਿ ਕੇ ਰੋਲ ਅਦਾ ਕਰਨਾ ਚਾਹੀਦਾ। ਹੁਣ ਇਹ ਜਿਹੜਾ ਜਿਨ੍ਹਾਂ ਤੇ FIR ਦਰਜ ਕੀਤੀ ਗਈ ਹੈ ਪੱਤਰਕਾਰ ਭਰਾਵਾਂ ਤੇ, ਹੋ ਸਕਦਾ ਉਹਨਾਂ ਨੇ ਅਜਿਹੀ ਕੋਈ ਗਲਤੀ ਨਾ ਕੀਤੀ ਹੋਵੇ। ਕਈ ਵਾਰੀ ਪੁਲਿਸ ਬਹੁਤ ਜ਼ਿਆਦਤੀ ਕਰ ਦਿੰਦੀ ਹੈ, ਗਲਤ ਕਰ ਦਿੰਦੀ ਹੈ, ਪਰ ਜੇ ਕੋਈ ਵੀ ਕਰ ਰਿਹਾ ਹੈ ਤਾਂ ਉਹਨੂੰ ਸਮਝਣਾ ਚਾਹੀਦਾ। ਸਾਨੂੰ ਚਾਰ ਵਿਊ ਜ਼ਰੂਰ ਮਿਲ ਜਾਣਗੇ, ਪਰ ਅਸੀਂ ਆਪਣੇ ਸਮਾਜ ਨੂੰ ਲਾਂਬੂ ਲਾ ਰਹੇ ਹੋਵਾਂਗੇ। ਬਹੁਤ ਮਿਹਰਬਾਨੀ।